ਸੰਗਤ ਜੀ, ਇਸ ਵੀਡੀਓ ਵਿੱਚ ਤੁਹਾਨੂੰ ਉਸ ਸੂਰਵੀਰ ਯੋਧੇ ਦੇ ਬਾਰੇ ਦੱਸਾਂਗੇ ਜਿਸ ਨੇ 84 ਦੇ ਵਿੱਚ ਹੋਏ ਸਿੱਖਾਂ ਦੇ ਕਤਲਾਂ ਦਾ ਬਦਲਾ ਉਹ ਕਾਤਲਾਂ ਦੇ ਘਰ ਵੜ ਵੜ ਕੇ ਅਜਿਹਾ ਲਿਆ ਕਿ ਉਹਨਾਂ ਨੂੰ ਲੁਕਣ ਦੇ ਲਈ ਕਿਤੇ ਥਾਂ ਨਹੀਂ ਲੱਭ ਰਿਹਾ ਸੀ। ਉਸ ਯੋਧੇ ਦਾ ਅੱਜ ਦੇ ਦਿਨ ਹੀ ਜਨਮ ਹੋਇਆ ਸੀ। ਅਸੀਂ ਗੱਲ ਕਰਾਂਗੇ ਇੱਕ ਅਜਿਹੇ ਜੁਝਾਰੂ ਸਿੰਘ ਬਾਰੇ ਜਿਸ ਨੇ ਸਿੱਖ ਕੌਮ ਲਈ ਆਪਣੀ ਜਾਨ ਵਾਰੀ, ਭਾਈ ਸੁਰਜੀਤ ਸਿੰਘ ਜੀ ਪੈਂਟਾ, ਇੱਕ ਨਾਂ ਜੋ ਇਤਿਹਾਸ ਵਿੱਚ ਅਮਰ ਹੈ। ਚਲੋ ਸ਼ੁਰੂ ਕਰੀਏ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੋਂ। ਸ਼ਹੀਦ ਭਾਈ ਸੁਰਜੀਤ ਸਿੰਘ ਪੈਂਟਾ ਦਾ ਜਨਮ 10 ਅਗਸਤ 1968 ਨੂੰ ਦਿੱਲੀ ਦੇ ਗੋਬਿੰਦਪੁਰੀ ਮੁਹੱਲੇ ਵਿੱਚ ਪਿਤਾ ਸਰਦਾਰ ਸਵਰਨ ਸਿੰਘ ਅਤੇ ਮਾਤਾ ਬੀਬੀ ਮਹਿੰਦਰ ਕੌਰ ਦੇ ਘਰ ਵਿੱਚ ਹੋਇਆ ਸੀ, ਪਰ ਉਹਨਾਂ ਦੀ ਪਰਵਰਿਸ਼ ਹੋਈ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਝੱਜਲਵਾੜੀ ਵਿੱਚ। ਸਕੂਲਿੰਗ ਨਵੀਂ ਦਿੱਲੀ ਦੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤੋਂ ਕੀਤੀ ਅਤੇ ਸਕੂਲ ਵਿੱਚੋਂ ਹੀ ਉਹ ਇੱਕ ਸ਼ਾਨਦਾਰ ਖਿਡਾਰੀ ਵਜੋਂ ਉੱਭਰੇ। ਕਲਪਨਾ ਕਰੋ, ਇੱਕ ਨੌਜਵਾਨ ਜੋ ਖੇਡਾਂ ਵਿੱਚ ਮਾਹਰ ਸੀ, ਪਰ ਜ਼ਿੰਦਗੀ ਨੇ ਉਹਨਾਂ ਨੂੰ ਲੜਾਈ ਦੇ ਮੈਦਾਨ ਵੱਲ ਮੋੜ ਦਿੱਤਾ। ਭਾਈ ਪੈਂਟਾ ਦਾ ਪੂਰਾ ਪਰਿਵਾਰ ਗੁਰਸਿੱਖੀ ਨਾਲ ਰੰਗਿਆ ਹੋਇਆ ਸੀ। ਖਾਲਸਾ ਰਾਜ ਦੀ ਆਜ਼ਾਦੀ ਲਈ ਉਹਨਾਂ ਦੇ ਪਰਿਵਾਰ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ। ਵੱਡੇ ਭਰਾ ਭਾਈ ਪਰਮਜੀਤ ਸਿੰਘ ਕਾਲਾ ਨੇ ਸ਼ਹਾਦਤ ਪ੍ਰਾਪਤ ਕੀਤੀ। ਇੱਕ ਹੋਰ ਭਰਾ ਗਿਆਨੀ ਹਰਚਰਨ ਸਿੰਘ ਨੂੰ ਵੀ ਟਾਡਾ ਕਾਨੂੰਨ ਤਹਿਤ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਤੀਜੇ ਭਰਾ ਭਾਈ ਰਾਜਵਿੰਦਰ ਸਿੰਘ ਰਾਜਾ ਨੇ ਵੀ ਛੋਟੀ ਉਮਰ ਵਿੱਚ ਸ਼ਹਾਦਤ ਦਾ ਜਾਮ ਪੀਤਾ। ਤੁਸੀਂ ਸੋਚੋ, ਇੱਕ ਪਰਿਵਾਰ ਅਤੇ ਕਿੰਨੇ ਜ਼ਿਆਦਾ ਸ਼ਹੀਦ ਸਿੰਘ। ਇਹ ਨਹੀਂ ਸੀ ਆਮ ਜ਼ਿੰਦਗੀ। ਜੂਨ ਅਤੇ ਨਵੰਬਰ 1984 ਦੇ ਘਟਨਾਕ੍ਰਮ ਨੇ ਸਿੱਖਾਂ ਦੇ ਦਿਲ ਵਲੂੰਧਰੇ। ਇਸ ਵੇਲੇ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਤੇ ਭਾਈ ਨਿਰਮਲ ਸਿੰਘ ਨਿੰਮਾ ਨੇ ਦਿੱਲੀ ਵਿੱਚ ਮੀਟਿੰਗ ਕੀਤੀ। ਉਹਨਾਂ ਨੇ ਫੈਸਲਾ ਕੀਤਾ ਕਿ ਸਿੱਖਾਂ ਦੇ ਖੂਨ ਦਾ ਬਦਲਾ ਲੈਣਾ ਹੈ। ਇਹ ਮੀਟਿੰਗ ਹੋਈ ਸੀ ਭਾਈ ਪੈਂਟਾ ਜੀ ਦੇ ਘਰ ਵਿੱਚ। ਟਾਰਗੇਟ ਸਨ ਕਾਂਗਰਸੀ ਲੀਡਰ ਲਲਿਤ ਮਾਕਨ ਅਤੇ ਅਰਜੁਨ ਦਾਸ, ਜਿਨ੍ਹਾਂ ਨੇ ਸਿੱਖਾਂ ਵਿਰੁੱਧ ਹਿੰਸਾ ਨੂੰ ਭੜਕਾਇਆ ਸੀ। ਇਹ ਸੀ ਇੱਕ ਯੋਜਨਾ ਜੋ ਇਤਿਹਾਸ ਬਣ ਗਈ। ਦਿੱਲੀ ਪੁਲਿਸ ਨੂੰ ਪਤਾ ਲੱਗਾ ਕਿ ਖਾੜਕੂ ਸਿੰਘ ਭਾਈ ਸਾਹਿਬ ਦੇ ਘਰ ਆਉਂਦੇ ਜਾਂਦੇ ਹਨ। ਫਿਰ ਕੀ, ਉਹਨਾਂ ਨੇ ਭਾਈ ਸੁਰਜੀਤ ਸਿੰਘ ਪੈਂਟਾ ਦੇ ਪਿਤਾ, ਮਾਤਾ, ਨਾਨਾ ਤੇ ਮਾਮੇ ਨੂੰ ਗ੍ਰਿਫਤਾਰ ਕਰ ਲਿਆ। ਭਾਈ ਹਰਿੰਦਰ ਸਿੰਘ ਮਥੁਰਾ, ਭਾਈ ਨਿਰਮਲ ਸਿੰਘ ਨਿੰਮਾ, ਭਾਈ ਸੁਖਵਿੰਦਰ ਸਿੰਘ ਸੁੱਖੀ ਸਮੇਤ ਪੂਰੇ ਪਰਿਵਾਰ ਉੱਤੇ ਤਸ਼ੱਦਦ ਕੀਤੇ ਗਏ। ਬਾਅਦ ਵਿੱਚ ਟਾਡਾ ਅਧੀਨ ਤਿਹਾੜ ਜੇਲ੍ਹ ਵਿੱਚ ਬੰਦ ਕਰ ਦਿੱਤੇ। ਇਹ ਵੇਲਾ ਸੀ ਜਦੋਂ ਭਾਈ ਪੈਂਟਾ ਨੂੰ ਪੁਲਿਸ ਲੱਭ ਰਹੀ ਸੀ ਤਾਂ ਉਹ ਸ੍ਰੀ ਦਰਬਾਰ ਸਾਹਿਬ ਪਹੁੰਚ ਗਏ। ਉੱਥੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੇ ਹੁਕਮ ਨਾਲ ਖਾਲਿਸਤਾਨ ਭਿੰਡਰਾਂਵਾਲਾ ਟਾਈਗਰ ਫੋਰਸ ਵਿੱਚ ਸ਼ਾਮਿਲ ਹੋ ਗਏ। ਭਾਈ ਸੁਰਜੀਤ ਸਿੰਘ ਪੈਂਟਾ ਅਤੇ ਭਾਈ ਸਵਰਨਜੀਤ ਸਿੰਘ ਅਲਾਦੀਨਪੁਰ ਨੇ ਦਿੱਲੀ ਵੱਲ ਰੁਖ ਕੀਤਾ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਲਈ। ਉਹਨਾਂ ਦੇ ਐਕਸ਼ਨਾਂ ਨੇ ਪੁਲਿਸ ਨੂੰ ਨੀਂਦ ਨਹੀਂ ਆਉਣ ਦਿੱਤੀ। ਭਾਈ ਸਵਰਨਜੀਤ ਸਿੰਘ ਖਾਲਸਾ, ਭਾਈ ਅਵਤਾਰ ਸਿੰਘ ਪਟਵਾਰੀ ਅਤੇ ਭਾਈ ਸੁਰਜੀਤ ਸਿੰਘ ਗਾਦਲੀ ਨਾਲ ਮਿਲ ਕੇ ਕਈ ਆਪਰੇਸ਼ਨ ਕੀਤੇ। ਇੱਕ ਵਾਰ ਭਾਈ ਪਰਮਜੀਤ ਸਿੰਘ ਕਾਲਾ ਨਾਲ ਮਿਲ ਕੇ ਗ੍ਰੇਟਰ ਕੈਲਾਸ਼ ਵਿੱਚ ਫੌਜ ਅਧਿਕਾਰੀ ਦੀ ਪਾਰਟੀ ਵਿੱਚ 14 ਵਿਅਕਤੀਆਂ ਨੂੰ ਮੌਤ ਦੇ ਘਾਟ ਉਤਾਰਿਆ। ਇਹ ਸੀ ਬਦਲੇ ਦੀ ਅੱਗ। ਫਿਰ ਆਇਆ ਆਪਰੇਸ਼ਨ ਬਲੈਕ ਥੰਡਰ। ਭਾਰਤੀ ਫੌਜਾਂ ਨੇ ਫਿਰ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ। ਭਾਈ ਸੁਰਜੀਤ ਸਿੰਘ ਪੈਂਟਾ ਨੇ ਆਪਣੇ ਸਾਥੀਆਂ ਨਾਲ ਉੱਥੇ ਪਹੁੰਚ ਕੇ ਲੜਾਈ ਸ਼ੁਰੂ ਕੀਤੀ। 9 ਮਈ 1988 ਨੂੰ CRP ਨਾਲ ਲੋਹਾ ਲੈਂਦੇ ਹੋਏ ਕਈ ਜਵਾਨਾਂ ਨੂੰ ਮਾਰ ਮੁਕਾਇਆ ਤੇ DIG Virk ਨੂੰ ਵੀ ਜ਼ਖਮੀ ਕਰ ਦਿੱਤਾ। ਇਹ ਜੰਗ 9 ਤੋਂ 18 ਮਈ ਤੱਕ ਚੱਲੀ। ਆਖਰ 15 ਮਈ ਨੂੰ ਭਾਈ ਪੈਂਟਾ ਆਪਣੇ ਸਾਥੀਆਂ ਭਾਈ ਕਾਰਜ ਸਿੰਘ ਠਾਂਡੇ, ਭਾਈ ਦਿਲਬਾਗ ਸਿੰਘ ਬੱਗਾ, ਭਾਈ ਜਗੀਰ ਸਿੰਘ ਨੰਗਲ ਲੁਹਾਣਾ, ਭਾਈ ਅਮਰੀਕ ਸਿੰਘ ਚਾਟੀਵਿੰਡ, ਭਾਈ ਅਮਰੀਕ ਸਿੰਘ ਮੁਕਤਸਰ, ਭਾਈ ਦਲਵੀਰ ਸਿੰਘ ਦਰਦਿਓ, ਭਾਈ ਕੁਲਵੰਤ ਸਿੰਘ ਅਤੇ ਹੋਰ ਸਿੰਘਾਂ ਦੇ ਨਾਲ ਸ਼ਹਾਦਤ ਪ੍ਰਾਪਤ ਕਰ ਗਏ। ਇੰਜ 15 ਮਈ 1988 ਨੂੰ ਸਿੱਖ ਸਟੂਡੈਂਟ ਫੈਡਰੇਸ਼ਨ ਅਤੇ ਭਿੰਡਰਾਂਵਾਲੇ ਟਾਈਗਰ ਫੋਰਸ ਦੇ ਜੁਝਾਰੂ ਨੇ ਸ਼ਹਾਦਤ ਪ੍ਰਾਪਤ ਕੀਤੀ। ਸੰਗਤ ਜੀ, ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਕੁਰਬਾਨੀਆਂ ਨਾਲ ਹੀ ਇਤਿਹਾਸ ਬਣਦਾ ਹੈ ਅਤੇ ਸਿੱਖ ਇਤਿਹਾਸ ਕੁਰਬਾਨੀਆਂ ਦੇ ਨਾਲ ਭਰਿਆ ਪਿਆ ਹੈ। ਆਪ ਜੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਖਾਸ ਕਰ ਨੌਜਵਾਨ ਪੀੜ੍ਹੀ ਨਾਲ, ਜਿਨ੍ਹਾਂ ਨੂੰ ਆਪਣੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਬਾਰੇ ਪਤਾ ਲੱਗ ਸਕੇ। ਅਤੇ ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਵੀ ਆਪਣੀ ਰਾਏ ਜ਼ਰੂਰ ਦਿਓ ਅਤੇ ਇੰਤਜ਼ਾਰ ਕਰਿਓ ਅਗਲੀ ਵੀਡੀਓ ਦਾ। ਉਸ ਵੀਡੀਓ ਵਿੱਚ ਅਸੀਂ ਤੁਹਾਨੂੰ ਅਜਿਹੇ ਸੂਰਵੀਰ ਯੋਧੇ ਦੀ ਗੱਲ ਕਰਾਂਗੇ ਤੇ ਕਹਾਣੀ ਦੱਸਾਂਗੇ ਜਿਸ ਨੇ ਉਸ ਵਕਤ ਦੀਆਂ ਸਰਕਾਰਾਂ ਨੂੰ ਭੰਬਲ ਭੂਸੇ ਵਿੱਚ ਪਾ ਰੱਖਿਆ ਸੀ। ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਆਪਣਾ ਪੇਜ ਵੀ ਜ਼ਰੂਰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।